ਉਹ ਸਾਡੇ ਤੋਂ ਵਿਛੜ ਗਿਆ। ਸੋ ਮੈਂ ਸ਼ਰਧਾਂਜਲੀ ਭੇਂਟ ਕਰਨ ਲਈ ਅੱਜ ਆਇਆ।
ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ, ਕਿਹੜੀ ਗੱਲ ਹੋਈ ਤੁਹਾਡੇ ਨਾਲ?
ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ, ਉਦੋਂ ਮੈਂ ਇੱਥੇ ਆਇਆ ਸੀ।
ਜੀ, ਰੈਲੀ ਕੱਢੀ।
ਕੁਮਾਰ ਮੰਡੀ ਦੀ।
ਆਏ ਸੀ ਰੋਡ ਸ਼ੋਅ।
ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ।
ਜੀ ਜੀ
ਮੈਨੂੰ ਤੁਹਾਡੀ ਵੀਡੀਓ 'ਚ, ਕੈਮਰੇ 'ਚ ਕੈਦ ਹੋਊਗਾ।
ਜੀ, ਆਏ ਸੀ ਤੁਸੀਂ, ਹਾਂਜੀ, ਰੋਡ ਸ਼ੋਅ।
ਜੀ, ਬਾਅਦ 'ਚ ਫੋਨ ਤੇ ਹਮੇਸ਼ਾ ਗੱਲ ਹੁੰਦੀ ਰਹਿੰਦੀ ਸੀ, ਕੋਈ ਨਾ ਕੋਈ ਕੰਮ, ਕੋਈ ਕਿਸੇ ਕੰਮ ਲਈ, ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ। ਤਾਂ ਮੈਂ ਬਸ ਇਹੀ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਇੱਕ ਇਹੋ ਜਿਹਾ ਸਾਥੀ ਦਾ ਚਲੇ ਜਾਣਾ, ਜਿਹੜਾ ਲੋਕ ਪੱਖੀ ਸੀ, ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ, ਇਹੀ ਇਸੇ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ ਕਿ ਭਾਵੇਂ ਵਿਚਾਰਕ ਮਤਭੇਦ ਕਈ ਵਾਰੀ ਹੋ ਜਾਂਦੇ ਨੇ ਇੱਧਰ ਉੱਧਰ ਪਾਰਟੀਆਂ ਨਾਲ, ਪਰ ਅੱਜ ਸਾਰਿਆਂ ਦਾ ਇੱਥੇ ਆਉਣਾ, ਆ ਕੇ ਸ਼ਰਧਾਂਜਲੀ ਦੇਣੀ, ਫੁੱਲ ਭੇਂਟ ਕਰਨੇ, ਉਹ ਇਸੇ ਗੱਲ ਦੇ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਤੇ ਅਚਾਨਕ ਇਸ ਤਰ੍ਹਾਂ ਦੇਖੋ, ਜਾਣਾ ਹਰੇਕ ਨੇ ਹੈ, ਪਰ ਵਕਤ ਤੋਂ ਪਹਿਲਾਂ ਚਲੇ ਜਾਣਾ, ਇਹਦਾ ਬਹੁਤ ਦੁੱਖ ਹੁੰਦਾ ਹੈ ਔਰ ਹਮੇਸ਼ਾ ਸਾਡੇ ਦਿਲਾਂ 'ਚ ਉਹ ਵਸਦੇ ਰਹਿਣਗੇ।
ਸਰ, ਯਕੀਨ ਹੋ ਰਿਹਾ?
ਤੇ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸੀ ਹਰ ਸਮੇਂ।
ਬਿਲਕੁਲ ਹਸਮੁਖ ਸਨ, ਸੱਚੀ ਗੱਲ ਕਹਿ ਦਿੰਦੇ ਸਨ, ਚਾਹੇ ਆਪਣੀ ਪਾਰਟੀ ਹੋਵੇ, ਚਾਹੇ ਕੋਈ ਆਪਣਾ ਮਿੱਤਰ ਹੋਵੇ, ਲੇਕਿਨ ਜਿਹਦੇ ਨਾਲ ਵੀ ਰਹੇ ਉਹਦੇ ਨਾਲ ਪੂਰੀ ਤੋੜ ਨਿਭਾਈ। ਦੋਸਤੀ ਦਾ ਬਹੁਤ ਵੱਡਾ ਮੈਂ ਸਮਝਦਾ ਕਿ ਇੱਕ ਸਿੰਬਲ ਸੀ ਗੋਗੀ ਸਾਹਿਬ। ਬਗਾਨੀ ਪਾਰਟੀ 'ਚ ਮੈਂ ਤੁਹਾਨੂੰ ਦੱਸਿਆ ਜਾ ਕੇ ਵੀ, ਦੂਜੀ ਪਾਰਟੀ 'ਚ ਜਾ ਕੇ ਵੀ ਉਹ ਸਾਡੇ ਨਾਲ ਇਸ ਤਰ੍ਹਾਂ ਦਾ ਉਹਨਾਂ ਦਾ ਵਤੀਰਾ ਸੀ ਕਿ ਅਸੀਂ ਉਹਨਾਂ ਦੇ ਆਪਣੇ ਓਨੇ ਪੁਰਾਣੇ ਹੀ ਸਾਥੀ ਹਾਂ।
ਸਰ, ਲੱਗਦਾ ਲੁਧਿਆਣਾ ਦੀ ਸਿਆਸਤ ਦਾ ਇੱਕ ਤਾਰਾ ਡੁੱਬ ਗਿਆ ਵਾ ਕਿ ਜਿਹੜਾ ਨਕਲ
ਮੈਂ ਕਹਿੰਦਾ ਜੀ, ਕੋਈ ਛੋਟਾ ਆਮ ਵਿਅਕਤੀ ਵੀ ਜਦੋਂ ਜਾਂਦਾ ਨਾ ਜੀ, ਉਹਦੇ ਘਰ ਦੇ ਵਿੱਚ ਤੇ ਉਹਦੇ ਦੋਸਤਾਂ ਮਿੱਤਰਾਂ ਤੇ ਇਲਾਕੇ ਦੇ ਆਸੇ-ਪਾਸੇ ਹਨੇਰਾ ਛਾ ਜਾਂਦਾ ਹੈ। ਜਦੋਂ ਇਹੋ ਜਿਹਾ ਵਿਅਕਤੀ ਜਾਂਦਾ ਹੈ ਤਾਂ ਮੇਰਾ ਖਿਆਲ ਆਸੇ-ਪਾਸੇ ਦੀਆਂ ਜਿਹੜੇ ਬਾਗ ਹੈ, ਦਰਖਤ ਹੈ, ਉਹ ਵੀ ਮੁਰਝਾ ਜਾਂਦੇ ਨੇ। ਸੋ ਬਹੁਤ ਵੱਡਾ ਨੁਕਸਾਨ ਹੈ। ਸੱਚੇ ਪਾਤਸ਼ਾਹ ਪਰਮਾਤਮਾ ਨੂੰ, ਪਰਮਾਤਮਾ ਕਿਰਪਾ ਕਰੇ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ, ਧੰਨਵਾਦ।
ਗੋਗੀ ਜੀ ਬਾਰੇ ਜੋ ਮੈਂ ਅੱਜ ਸਵੇਰ ਦਾ ਚੈਨਲਸ ਤੇ ਸੁਣ ਰਿਹਾ, ਅਕ੍ਰੋਸ ਦੀ ਪਾਰਟੀ ਉਹਨਾਂ ਦਾ ਪਿਆਰ ਬਣਾਇਆ ਹੋਇਆ ਸੀ। ਉਹ ਕਿਸੇ ਨਾਲ ਛੇਤੀ ਕਰੇ ਉੱਚੀ ਆਵਾਜ਼ ਤਾਂ ਬੋਲਦੇ ਨਹੀਂ ਸੀ। ਤੇ ਅੱਜ ਇਹ ਹੁੰਦਾ ਵੀ ਇਹ ਆ ਵੀ ਜਿਹੜੇ ਇਹੋ ਜਿਹੇ ਚੰਗੇ ਰੰਗਲੇ ਭਰਾ ਹੁੰਦੇ ਆ, ਦੋਸਤ ਹੁੰਦੇ ਆ ਪਰਿਵਾਰ 'ਚ, ਉਹ ਜਾਂਦੇ ਵੀ ਛੇਤੀ ਨੇ। ਇਹ ਪਤਾ ਨਹੀਂ ਕੀ ਕੁਦਰਤ ਨੂੰ ਮਨਜ਼ੂਰ ਆ, ਪਰ ਇਹੋ ਜੀ ਗੱਲ ਹੁਣ ਹੋਣੀ, ਜਿਹੜਾ ਇਹ ਵੈਪਨ ਸੀ .22, ਇਹ ਤਾਂ ਬਹੁਤ ਛੋਟਾ ਵੈਪਨ ਹੁੰਦਾ ਏ। ਇਹਦੇ ਨਾਲ ਤਾਂ ਮੈਂ ਸਮਝਦਾ ਮਤਲਬ ਬਸ ਆਈ ਹੋਈ ਜਿਵੇਂ ਕਹਿ ਲਓ ਨਾ, ਨਹੀਂ ਤਾਂ .22 ਬਹੁਤ ਛੋਟਾ ਇੱਕ ਕੈਲੀਬਰ ਦਾ ਜਿਹੜੀ ਉਹਦੀ ਰੌਂਦ ਹੁੰਦਾ, ਗੋਲੀ ਹੁੰਦੀ ਆ। ਪਰ ਜਿੰਨੀ ਲਿਖੀ ਆ ਗੱਲ ਤਾਂ ਉਹ ਆ।
ਤਾਂ ਪ੍ਰਸ਼ਾਸਨ ਕਹਿ ਰਿਹਾ ਕਿ ਐਕਸੀਡੈਂਟਲ ਜਿਹੜੇ ਹੈਗੀ ਆ ਵੈਪਨ।